ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਕਹਿ ਰਹੇ ਨੇ, ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਏ ਰਹਾ ਲਿਵ ਤਾਰ। ਭੁੱਖਿਆਂ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਪਾਰ, ਸਹਸ ਸਿਆਣਪਾ ਲੱਖ ਹੋ ਤਾਂ ਇੱਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਗੁਰੂ ਪਾਤਸ਼ਾਹ ਸਾਨੂੰ ਸਮਝਾਉਣ ਦੀ ਖਾਤਰ ਪ੍ਰਸ਼ਨ ਵੀ ਕਰਦੇ ਨੇ, ਫਿਰ ਸਾਨੂੰ ਉਹਦਾ ਉੱਤਰ ਵੀ ਦੱਸਦੇ ਨੇ, ਕਿਉਂਕਿ ਅਸੀਂ ਜੀਵ ਤੇ ਇਸ ਤਰ੍ਹਾਂ ਦੇ ਹਾਂ, ਸਾਡੇ ਤੇ ਦਿਮਾਗ ਵਿੱਚ ਪ੍ਰਸ਼ਨ ਵੀ ਨਹੀਂ ਸੁੱਝ ਸਕਦਾ ਕਿ ਅਸੀਂ ਸਿਰਫ ਉੱਤਰ ਹੀ ਲੱਭ ਲਈਏ। ਇਸ ਲਈ ਪਾਤਸ਼ਾਹ ਨੇ ਸਾਡੇ ਲਈ ਪ੍ਰਸ਼ਨ ਵੀ ਬਣਾਏ ਸਾਨੂੰ ਸਮਝਾਉਣ ਲਈ ਤੇ ਉਹਦੇ ਉੱਤਰ ਵੀ ਦਿੱਤੇ ਨੇ। ਪਾਤਸ਼ਾਹ ਕਹਿੰਦੇ ਵੀ ਜੇ ਮੈਂ ਇਸ ਸਰੀਰ ਨੂੰ ਸੁੱਚਾ ਕਰਨ ਦੇ ਲਈ ਬਹੁਤ ਵਾਰ, ਲੱਖਾਂ ਵਾਰੀ ਵੀ ਇਸ਼ਨਾਨ ਕਰ ਲਵਾਂ, ਤਾਂ ਵੀ ਮੇਰਾ ਜਿਹੜਾ ਸਰੀਰ ਆ ਇਹ ਸੁੱਚਾ ਨਹੀਂ ਰਹਿ ਸਕਦਾ। ਜੇ ਕਹਿੰਦੇ ਮੈਂ ਚੁੱਪ ਹੀ ਵੱਟੀ ਰੱਖਾਂ, ਚੁੱਪ ਵੀ ਵੱਟੀ ਰੱਖਣ ਦੇ ਨਾਲ ਮੇਰਾ ਮਨ ਨਹੀਂ ਚੁੱਪ ਹੁੰਦਾ। ਮੇਰਾ ਮਨ ਸਦਾ ਵਿਕਾਰਾਂ ਦੇ ਵਿੱਚ, ਮਾਇਆ ਦੇ ਵਿੱਚ, ਭੱਜ ਦੌੜ 'ਚ ਹੈ। ਮੇਰੇ ਮਨ ਨੂੰ ਕੋਈ ਸ਼ਾਂਤੀ ਨਹੀਂ ਆਉਂਦੀ ਮੇਰੇ ਚੁੱਪ ਹੋਣ ਦੇ ਨਾਲ। ਜਿਸ ਤਰ੍ਹਾਂ ਕਈ ਮੌਨੀ ਸਾਧੂ ਵੀ ਬਣਦੇ ਨੇ ਨਾ, ਫਿਰ ਕਈ ਦਫਾ ਪਾਤਸ਼ਾਹ ਨੇ ਬਾਣੀ ਵਿੱਚ ਦੱਸਿਆ, ਸਿਰਫ ਚੁੱਪ ਰਹਿਣ ਦੇ ਨਾਲ ਮਨ ਚੁੱਪ ਨਹੀਂ ਹੋ ਜਾਂਦਾ। ਇਸ ਤਰ੍ਹਾਂ ਹੀ ਜੇ ਕਹਿੰਦੇ ਮੈਂ ਸਾਰੇ ਭਵਨਾਂ ਦੇ ਪਦਾਰਥ ਇਕੱਠੇ ਕਰ ਲਵਾਂ, ਤਾਂ ਵੀ ਮੇਰੀ ਜਿਹੜੀ ਤ੍ਰਿਸ਼ਨਾ ਹੈ, ਅੰਦਰ ਦੀ ਭੁੱਖ, ਉਹ ਨਹੀਂ ਖਤਮ ਹੋ ਸਕਦੀ। ਮੈਂ ਆਪਣੀਆਂ ਕਿੰਨੀਆਂ ਵੀ ਲੱਖਾਂ ਹੀ ਸਿਆਣਪਾਂ ਰਲਾ ਲਵਾਂ, ਮੇਰੀ ਇੱਕ ਵੀ ਸਿਆਣਪ ਮੈਨੂੰ ਪਰਮੇਸ਼ਰ ਨੂੰ ਪਾਉਣ ਦੇ ਲਈ ਕੰਮ ਨਹੀਂ ਆ ਸਕਦੀ, ਮੈਨੂੰ ਇਹਨਾਂ ਵਿਕਾਰਾਂ ਤੋਂ ਛੁਟਕਾਰਾ ਦਿਵਾਉਣ ਲਈ ਕੰਮ ਨਹੀਂ ਆ ਸਕਦੀ, ਮੇਰੀ ਚਤੁਰਾਈ ਮੇਰਾ ਕੋਈ ਸਾਥ ਨਹੀਂ ਦੇ ਸਕਦੀ। ਫਿਰ ਪਾਤਸ਼ਾਹ ਕਹਿੰਦੇ ਨੇ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਕਿਸ ਤਰ੍ਹਾਂ ਅੰਦਰ ਦੀ ਸੁੱਚਮਤਾ ਹੋ ਸਕੇ, ਕਿਵੇਂ ਸਾਡੇ ਜਿਹੜੇ ਅੰਦਰ ਜੋ ਕੂੜ ਦੀ ਕੰਧ ਹੈ, ਵਿਕਾਰਾਂ ਦੀ, ਝੂਠੇਪਣ ਦੀ, ਉਹ ਕਿਸ ਤਰ੍ਹਾਂ ਕਹਿੰਦੇ ਮੇਰੇ ਅੰਦਰ ਜਿਹੜੀ ਹੈ ਉਹ ਜਿਹੜਾ ਅੰਧਿਆਰਾ ਹਨੇਰਾ ਹੈ ਸਾਡੇ ਅੰਦਰ ਅਗਿਆਨਤਾ ਦਾ, ਉਹ ਕਿਸ ਤਰ੍ਹਾਂ ਕਹਿੰਦੇ ਟੁੱਟ ਸਕੇ। ਤਾਂ ਫਿਰ ਪਾਤਸ਼ਾਹ ਆਪ ਹੀ ਫਿਰ ਉੱਤਰ ਦੇ ਰਹੇ ਨੇ, ਕਹਿੰਦੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਸਭ ਕੁਛ ਕਹਿੰਦੇ ਠੀਕ ਹੋ ਜਾਊਗਾ ਨਾਨਕ ਜੀ ਕਹਿੰਦੇ, ਬਸ ਉਹਦੇ ਹੁਕਮ ਦੀ ਰਜ਼ਾ ਵਿੱਚ ਚੱਲੋ। ਉਹ ਹੁਕਮ ਉਹਨੇ ਸਾਡੇ ਨਾਲ ਲਿਖਿਆ ਹੋਇਆ, ਅਸੀਂ ਉਹਦੇ ਹੁਕਮ ਦੇ ਬੱਝੇ ਹੀ ਆਉਂਦੇ ਹਾਂ, ਹੁਕਮ ਦੇ ਬੱਝੇ ਹੀ ਜਾਂਦੇ ਹਾਂ, ਹੁਕਮ ਦੇ ਬੱਝੇ ਹੀ ਕਾਰ ਕਰ ਰਹੇ ਹਾਂ। ਫਿਰ ਜੋ ਕੁਛ ਉਹ ਕਰ ਰਿਹਾ ਹੈ, ਉਹਦੇ ਹੁਕਮ ਨੂੰ, ਉਹਦੀ ਰਜ਼ਾ ਨੂੰ ਪਿਆਰਾ ਮੰਨੀਏ ਤੇ ਉਹਦੀ ਹੁਕਮ ਦੇ ਵਿੱਚ ਰਹੀਏ, ਉਹਦੇ ਹਰ ਇੱਕ ਭਾਣੇ ਨੂੰ ਮਿੱਠਾ ਕਰਕੇ ਮੰਨੀਏ। ਦੁੱਖ ਆ, ਸੁੱਖ ਆ, ਗਰੀਬੀ ਆ, ਅਮੀਰੀ ਆ, ਜੋ ਕੁਛ ਵੀ ਹੋ ਰਿਹਾ ਉਹਦੀ ਰਜ਼ਾ ਦੇ ਵਿੱਚ ਤੂੰ ਹੀ ਤੂੰ ਕਰਕੇ ਮੰਨੀਏ। ਬਸ ਇਹ ਉਹਦਾ ਹੁਕਮ ਆ। ਜਦੋਂ ਦੀ ਸ੍ਰਿਸ਼ਟੀ ਚੱਲੀ ਆ ਰਹੀ ਆ, ਉਹਦਾ ਹੁਕਮ ਚੱਲਿਆ ਆ ਰਿਹਾ ਤੇ ਸਦਾ ਸਦਾ ਉਹਦਾ ਹੁਕਮ ਚੱਲਣਾ। ਉਹਦੇ ਹੁਕਮ ਵਿੱਚ ਰਹੀਏ ਤਾਂ ਸਾਡੇ ਅੰਦਰ ਜੋ ਕੂੜੇ ਦੀ ਪਾਲ ਹੈਗੀ ਹੈ ਟੁੱਟ ਜਾਣੀ ਆ ਤੇ ਪਰਮੇਸ਼ਰ ਦੇ ਨਾਲ ਮਿਲਾਪ ਤੇ ਸਾਡਾ ਆਵਾਗਮਨ ਤੋਂ ਛੁਟਕਾਰਾ ਹੋ ਜਾਣਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਗਲਤੀ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਤੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।